ਜਗੜ ਪਈ ਸੀ ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਵਿਹਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਲੈ ਮੋਟਰਸਾਈਕਲ ਤੇ ਔਰ ਉਹ ਅੰਦਰ ਗਿਆ ਵਾ ਤਿੰਨ ਵਾਰ ਕੇ 34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤਿੰਨ ਮਿੰਟ ਦੇ ਦੋ ਲੋਕ ਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਲੇਕਿਨ ਉਹਦਾ ਹੂਟਰੇ ਦਾ ਤੇਜ਼ ਹੁੰਦਾ ਹੈ ਹੂਟਰ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਆਏ ਵੀ ਹੁੰਦਾ ਉਹ ਜ਼ਹਿਰ ਦੇ ਹੁੰਦਾ ਜੇ ਲੰਘ ਜੰਨਾ ਆਪਣਾ ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਹਰਿਤ ਸਰਕਾਰ ਤੋਂ ਮੰਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਦੱਸਿਓ ਲੜੀ ਨਿਗਰ ਜੀ ਘਟਨਾ ਇੱਥੇ ਹੋਈ ਹੈ ਰਾਤੀ ਕੋਈ ਮਤਲਬ 3 ਕੋਈ 3 ਵਜੇ 3:31 ਮਿੰਟਾਂ 'ਚ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਸ ਦਾ ਸੀਸੀਟੀਵੀ 'ਚ ਆਇਆ ਦਾ ਉਦੋਂ ਕਿੰਨੀ ਗਰਾੜ ਸੀ ਔਰ ਉਹ ਅੰਦਰ ਗਿਆ ਵਾ 3:34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤੇ 3 ਮਿੰਟ ਦੋ ਦੋ ਲੋਕ ਨੇ ਖੋਲਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਖਾਲੀ ਹੈ ਨਹੀਂ ਹਰ ਰੋਜ਼ ਮਟਾਲਾ ਦੇ ਵਿੱਚ ਕੋਈ ਨਾ ਕੋਈ 1 2 3 4 ਵਾਰਤਾਂ ਹੋ ਰਹੀਆਂ ਨੇ ਕੋਈ ਇੱਕ ਦਿਨ ਅਸਾਂ ਮਖੂਸ ਨਹੀਂ ਆ ਰਿਆ ਕਦੀ ਮੋਬਾਈਲ ਕਦੀ ਕਿਸੇ ਦੀ ਕੋਠੀ 'ਚ ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਲਵਾਰਤ ਹੋਈ ਹੈ ਰਵਾ ਕਿਸੇ ਕੋਣੀ 'ਚ ਫੜੇ ਗਏ ਨੇ ਬੰਦੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਬਿ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ ਇਹ ਜਿਹੜਾ ਇਲਾਕਾ ਵੈ ਬੀਕੋ ਵਾਲਾ ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਰਖੀ ਹੋ ਜਾਵੇ ਨਕੀਰ ਪਾਈ ਜਾਵੇ ਕਿਉਂਕਿ 100% ਦੇ ਵਿੱਚ ਜਿਹੜੇ ਬੰਦੇ ਇਹ ਸ਼ਾਮਲ ਨੇ ਕੋਈ ਵੀ ਦਿਨ ਅਸਣ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂਦੀ ਕੋਈ ਮੋਬਾਈਲ ਕੋਈ ਚੀਜ਼ ਨਹੀਂ ਜਾਂ ਕਿਸੇ ਕਿਸਮ ਦੀ ਕੋਈ ਰੋਟ ਪੂਲੂਟ ਪਾਟ ਨਹੀਂ ਹੁੰਦੀ ਪਈ ਕਿੱਦਾਂ ਦਾ ਹੁਲਿਆ ਸੀ ਜਿਹੜਾ ਇਹ ਚੁੱਕ ਕੇ ਲਿਆ ਹੁਲਿਆ ਨੇ ਮੂੰਹ ਬੰਨਿਆ ਸੀ ਨੇ ਆਪਣਾ ਜਾਗੜ ਗਈ ਸੀ ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਿਯਾਰ ਦੇ ਵਿੱਚ ਹੀ ਮਤਲਬ ਸ਼ਰੇ ਆਮ ਤਿੰਨ ਮੁੰਡੇ ਆਏ ਲੈ ਮੋਟਰਸਾਈਕਲ ਦੇ ਉਹ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ ਕੋਈ ਉਹਨਾਂ ਨੂੰ ਕਿ ਜ਼ੇਗਸ ਨਾਲ ਕੋਈ ਗਵਰਨਰ ਪ੍ਰਸ਼ਾਸਨ ਦਾ ਤੁਹਾਨੂੰ ਕੋਈ ਡਰ ਨਹੀਂ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ ਦੇਖੋ ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ ਲੇਕਿਨ ਉਹਨਾਂ ਹੂੜਰੇ ਦਾ ਤਿਆਜ ਹੁੰਦਾ ਹੈ ਹੂੜਰੇ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਹੀ ਹੁੰਦਾ ਉਹ ਛੈਡ ਦੇ ਹੋ ਜਾਂਦਾ ਜਿਹਨਾਂ ਨੰਗ ਜਾਂਦੇ ਆਪਣੇ ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀਆ ਮੋਟਰਸਪਲੈਂਡਰ ਮੋਟਰਸਾਈਕਲ ਸੀ ਲਾਸਟ ਜਗੜ ਪਾਈ ਸੀ ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਵੀਰ ਦੇ ਵਿੱਚ ਹੀ ਮਤਲਬ ਸ਼ਰੇ ਆਮ ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਦੇ ਪਰ ਉਹ ਅੰਦਰ ਗਿਆ ਵੈ 3:34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤਿੰਨ ਮਿੰਟ ਵਿੱਚ ਦੋ ਲੋਕ ਉਹਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਲੇਕਿਨ ਉਹਦਾ ਹੂਟਰੇ ਦਾ ਤਿਆਜ ਹੁੰਦਾ ਹੈ ਹੂਟਰੇ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਹੀ ਹੁੰਦਾ ਹੈ ਉਹ ਛੱਡ ਦੇ ਜਾਂਦਾ ਜੇ ਨੰਗ ਜੰਨਾ ਆਪਣੇ ਹੋਰ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਭਾਰਤ ਸਰਕਾਰ ਤੋਂ ਮੰਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਸਤ ਸ੍ਰੀ ਅਕਾਲ ਲੜੀ ਨੀਗਰ ਜੀ ਕਟਨਾ ਜਿੱਥੇ ਹੋਈ ਹੈ ਦਾਤੀ ਕੋਈ ਮਤਲਬ 3:00 3:00 ਵਜੇ 3:30 ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਲ ਜਿੱਦਾਂ ਸੀ ਸੀਸੀਟੀਵੀ ਚ ਆਇਆ ਦਾ ਉਦੋਂ ਕਿੱਡੀ ਗਰਾੜ ਸੀ ਔਰ ਉਹ ਅੰਦਰ ਗਿਆ ਵਾ 3:34 ਮਿੰਟ ਦੋ ਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ ਤੇ 3 ਮਿੰਟ ਦੇ ਦੋ ਲੋਕ ਨੇ ਖੋਲੇ ਨੇ ਇੱਕ ਹੈਂਡਲ ਵਾਲਾ ਇੱਕ ਥੱਲੇ ਵਾਲਾ ਖਾਲੀ ਐ ਨਹੀਂ ਹਰ ਰੋਜ਼ ਮਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ ਦੋ ਤਿੰਨ ਚਾਰ ਵਾਰ ਤਾਂ ਹੋ ਰਹੀਆਂ ਨੇ ਕੋਈ ਇੱਕ ਦਿਨ ਅਸਾਂ ਮਹਿਫੂਜ਼ ਨਹੀਂ ਆ ਰਿਹਾ ਕਦੀ ਮੋਬਾਈਲ ਕਦੀ ਕਿਸੇ ਦੀ ਕੋਠੀ ਚ ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਿਲ ਵਾਰਦਤ ਹੋਈ ਐ ਰਲਾ ਕਿਸੇ ਕੋਣੀ ਚ ਫੜੇ ਗਏ ਨੇ ਬੰਦੇ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਬਜਲੇ ਆ ਬੰਦੇ ਫੜੇ ਗਏ ਨੇ ਪਰਸੋਂ ਇਹ ਜਿਹੜਾ ਇਲਾਕਾ ਵੈ ਬੀਕੋ ਵਾਲਾ ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਰਖੀ ਜAVE ਨਕੀਲ ਪਾਈ ਜਾਵੇ ਕਿਉਂਕਿ 100% ਦੇ ਵਿੱਚ ਜਿਹੜੇ ਬੰਦੇ ਇਹ ਸ਼ਾਮਲ ਨੇ ਕੋਈ ਵੀ ਦਿਨੇ ਸਣ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ ਕੋਈ ਮੋਬਾਈਲ ਕੋਈ ਚੈਨੀ ਜਾ ਕਿਸੇ ਕਿਸਨ ਦੀ ਕੋਈ ਲੂਟ ਪਾਰਟੀ ਨਹੀਂ ਦੀ ਕਿੱਦਾਂ ਦਾ ਹੁਲਿਆ ਸੀ ਜਿਹੜਾ ਇਹ ਚੁੱਕ ਕੇ ਲੂਹਿਆਂ ਨੇ ਮੂੰਹ ਬੰਨਿਆ ਸੀ ਇਹਨੇ ਆਪਣਾ ਜਗੜ ਗਈ ਸੀ ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਵਿਹਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤਿੰਨ ਮੁੰਡੇ ਆਏ ਲੈ ਮੋਟਰਸਾਈਕਲ ਦੇ ਉਹ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ ਕੋਈ ਉਹਨਾਂ ਨੂੰ ਕਿਸੇ ਕਿਸਨਾ ਕੋਈ ਗੋਵਰਨੀ ਪ੍ਰਸ਼ਾਸਨ ਦਾ ਤੁਹਾਨੂੰ ਕੋਈ ਡਰ ਨਹੀਂ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਵੀ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ ਦੇਖੋ ਜਿਹੜੀ ਪੀਸੀਆਰ ਫੇਰਾ ਮਾਰਦੀ ਆ ਲੇਕਿਨ ਉਹਦਾ ਹੂਠ ਰੇਲਾ ਤੇਜ ਹੁੰਦਾ ਹੈ ਹੂਠ ਰ ਮਾਰਦੇ ਨੇ ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਹੀ ਹੁੰਦਾ ਉਹ ਸੈਟ ਹੋ ਜਾਂਦਾ ਜਦੋਂ ਨੰਗ ਜੰਨਾ ਆਪਣੇ ਹੋਰ ਬੰਦੇ ਆਪਣੇ ਕੇਸ ਕਰ ਜਾਂਦੇ ਨੇ ਮੋਟਰਸਾਈਕਲ ਕਿਹੜਾ ਸੀ ਜਿਹੜਾ ਚੋਰੀਆ ਮੋਟਰਸਪਲੈਂਡਰ ਮੋਟਰਸਾਈਕਲ ਸੀ ਲਾਸਟ